ਚਾਹੀਦਾ, ਪਰ ਉਹ ਸੁਖਬੀਰ ਬਾਦਲ ਜੀ ਹਟਦੇ ਹੀ ਨਹੀਂ। ਉਹਨਾਂ ਨੂੰ ਲੱਗਦਾ ਵੀ ਕੋਈ ਸ਼ਾਇਦ ਮੇਰੇ ਤੋਂ ਡਰਨ ਲੱਗ ਪਿਆ। ਅਸੀਂ ਮੰਨਿਆ ਕਿ ਅਸੀਂ ਬੇਅਦਬੀ ਕੀਤੀ ਹੈ, ਅਸੀਂ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਹੈ। ਇਸ ਦੇ ਬਾਵਜੂਦ ਤੁਸੀਂ ਜਦੋਂ ਆਏ ਮੂਡ 'ਚ ਇਲੈਕਸ਼ਨ ਨਹੀਂ ਲੜੇ, ਬਹਾਨੇ ਨਾਲ ਭੱਜ ਗਏ ਵੀ ਗਿੱਦੜਬਾਹਾ ਨਾਲ ਲੜਨਾ ਪਵੇ, ਡੇਰਾ ਬਾਬਾ ਨਾਨਕ ਨਾਲ ਲੜਨਾ ਪਵੇ। ਕਿਉਂ? ਤੁਹਾਨੂੰ ਇਹ ਸੀ ਕਿ ਅਸੀਂ ਝਾੜੂ ਵਾਲੇ ਉਮੀਦਵਾਰ ਨੂੰ ਜਿਤਾ ਦਈਏ। ਸੁਖਬੀਰ ਬਾਦਲ ਜੀ ਦਾ ਬਤੌਰ ਉਹਨਾਂ ਦੀ ਸਫੇਦ ਦਾੜ੍ਹੀ ਔਰ ਇੱਕ ਗੁਰਸਿੱਖ ਦਾ ਜਿਹੜਾ ਪਹਿਰਾਵਾ, ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ ਹਾਂ। ਔਰ ਮੈਂ ਤਾਂ ਹੁਣ ਸੁਖਬੀਰ ਜੀ ਦੇ ਖਿਲਾਫ ਵੀ ਨਹੀਂ ਕਦੇ ਘੱਟ ਬੋਲਦਾ ਕਿ ਸਿਆਣੇ ਕਹਿੰਦੇ ਵੀ ਘੱਟ ਬੋਲਣਾ ਚਾਹੀਦਾ, ਪਰ ਉਹ ਸੁਖਬੀਰ ਬਾਦਲ ਜੀ ਹਟਦੇ ਹੀ ਨਹੀਂ। ਉਹਨਾਂ ਨੂੰ ਲੱਗਦਾ ਵੀ ਕੋਈ ਸ਼ਾਇਦ ਮੇਰੇ ਤੋਂ ਡਰਨ ਲੱਗ ਪਿਆ। ਸੋ ਕੱਲ ਉਹਨਾਂ ਨੇ ਗਿੱਦੜਬਾਹਾ ਚ ਮੀਟਿੰਗ ਕੀਤੀ ਸੀ ਮਾਘੀ ਮੇਲੇ ਦੀ ਕਾਨਫਰੰਸ ਦੇ ਮੁਤੱਲਕ। ਪਹਿਲਾਂ ਤਾਂ ਇਹ ਦੱਸ ਦਿਆਂ ਕਿ ਮਾਘੀ ਮੇਲੇ ਦੀਆਂ ਕਾਨਫਰੰਸਿਸ ਸਾਡੀ ਸਰਕਾਰ ਵੇਲੇ ਬੰਦ ਹੋ ਗਈਆਂ ਸੀ। ਉਹਦਾ ਕਾਰਨ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਕਿ ਤੁਸੀਂ ਇਸ ਸ਼ਹਾਦਤਾਂ ਤੇ ਕਿਸੇ ਤਰੀਕੇ ਦੀਆਂ ਸਿਆਸੀ ਕਾਨਫਰੰਸਿਸ ਨਹੀਂ ਕਰ ਸਕਦੇ, ਤੇ ਪੰਜਾਬ ਸਰਕਾਰ ਨੇ ਕਿਹਾ ਕਿ ਹੁਣ ਤੋਂ ਅਸੀਂ ਸਿਆਸੀ ਕਾਨਫਰੰਸ ਬੰਦ ਕਰ ਦਿਆਂਗੇ। ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਵੀ ਨਹੀਂ ਮੰਨਦੇ। ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਐਵੇਂ ਬੰਦ ਸੀ, ਉੱਥੇ ਤਾਂ ਨਹੀਂ ਹੋ ਰਹੀਆਂ। ਜਿੱਥੇ ਤੁਹਾਨੂੰ ਸੂਟ ਕਰਦਾ ਹੈ ਉੱਥੇ ਤੁਸੀਂ ਆਪਣਾ ਕੰਮ ਚਲਾ ਦਿੰਦੇ ਹੋ। ਇਸੇ ਕਰਕੇ ਜਦੋਂ ਤੁਹਾਨੂੰ ਤਨਖਾਹੀਆ ਕਰਾਰ ਦਿੱਤਾ, ਜਦੋਂ ਤੁਸੀਂ ਮੰਨਿਆ ਕਿ ਅਸੀਂ ਬੇਅਦਬੀ ਕੀਤੀ ਹੈ, ਅਸੀਂ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਹੈ, ਇਸ ਦੇ ਬਾਵਜੂਦ ਤੁਸੀਂ ਜਦੋਂ ਆਏ ਮੂਡ 'ਚ ਇਲੈਕਸ਼ਨ ਨਹੀਂ ਲੜੇ, ਬਹਾਨੇ ਨਾਲ ਭੱਜ ਗਏ ਵੀ ਗਿੱਦੜਬਾਹਾ ਨਾਲ ਲੜਨਾ ਪਵੇ, ਡੇਰਾ ਬਾਬਾ ਨਾਨਕ ਨਾਲ ਲੜਨਾ ਪਵੇ। ਕਿਉਂ? ਤੁਹਾਨੂੰ ਇਹ ਸੀ ਕਿ ਅਸੀਂ ਝਾੜੂ ਵਾਲੇ ਉਮੀਦਵਾਰ ਨੂੰ ਜਿਤਾ ਦਈਏ। ਇਸ ਕਰਕੇ ਤੁਸੀਂ ਆਪਦਾ ਉਮੀਦਵਾਰ ਦਿੱਤਾ ਨਹੀਂ, ਨਾ ਤੁਸੀਂ ਲੜੇ। ਤੇ ਮੈਂ ਤੁਹਾਨੂੰ ਵਾਰ-ਵਾਰ ਗੁਜ਼ਾਰਿਸ਼ ਕੀਤੀ ਕਿ ਸੁਖਬੀਰ ਜੀ ਤੁਸੀਂ ਆਪ ਆ ਕੇ ਚੁਣਾਵ ਲੜੋ, ਲੇਕਿਨ ਤੁਸੀਂ ਨਹੀਂ ਮੰਨੇ। ਮੈਂ ਇਹ ਵੀ ਕਿਹਾ ਵੀ ਜੇ ਤੁਸੀਂ ਲੜੋਗੇ ਤਾਂ ਮੈਂ ਲੜਾਂਗਾ, ਧਰਮਪਤਨੀ ਨਹੀਂ ਲੜੇਗੀ। ਨਹੀਂ ਮੰਨੇ। ਚਲੋ ਚੁਣਾਵ ਹੋ ਗਿਆ। ਹੁਣ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਤਨਖਾਹੀਆ ਕਰਾਰ ਤੋਂ ਬਾਹਰ ਆਏ, ਤੁਸੀਂ ਆਖਿਆ ਵੀ ਮੈਂ ਤਾਂ ਛੁੱਟੀ ਤੇ ਗਿਆ ਸੀ, ਹੁਣ ਮੈਂ ਆ ਗਿਆ। ਯਾਰ ਨਾਓ ਤੁਸੀਂ ਬਹੁਤ ਮੈਚੁਰ ਪੋਲੀਟੀਸ਼ੀਅਨ ਹੋ, ਬਣਨਾ ਚਾਹੀਦਾ ਤੁਹਾਨੂੰ, ਜਿਹੜੇ ਕਿ ਹੈ ਨਹੀਂ। akali dal ਦੇ ਤੁਸੀਂ ਸਰਪ੍ਰਸਤ ਹੋ, ਮਾਲਿਕ ਹੋ, ਉਹ ਵੀ ਇਸ ਕਰਕੇ ਹੋ ਕਿ ਹੋਰ ਜਿਹੜੇ ਹੈਗੇ ਆ ਲੋਕ ਵਿਚਾਰੇ akali dal ਦੇ ਹੈ ਤਾਂ ਉਹ ਕਾਬਲ, ਉਹਨਾਂ ਕੋਲੇ ਮਾਲ ਨਹੀਂ ਹੈ, ਮਾਇਆ ਤੋਂ ਬਿਨਾ ਪਾਰਟੀ ਚੱਲਦੀ ਨਹੀਂ ਹੈ, ਇਸ ਕਰਕੇ ਤੁਹਾਡੇ ਨਾਲ ਸਾਰੇ ਇਰਦ ਗਿਰਦ ਹੋ ਗਏ। ਹੁਣ ਕੱਲ ਤੁਸੀਂ ਗਿੱਦੜਬਾਹੇ ਆ ਗਏ। ਹੁਣ ਗਿੱਦੜਬਾਹੇ ਲੋਕਾਂ ਨੂੰ ਤਾਂ ਪਤਾ ਨਹੀਂ ਵੀ ਸ਼੍ਰੋਮਣੀ ਕਮੇਟੀ akali dal ਦਾ ਪ੍ਰਧਾਨ ਕਿੰਨਾ ਝੂਠ ਬੋਲ ਰਿਹਾ। ਇੱਕ ਸੁਖਣੇ ਪਿੰਡ ਚ ਆਏ ਤੇ ਉੱਥੇ ਕਿਹਾ ਵੀ ਰਾਜੇ ਵੜਿੰਗ ਨੂੰ ਤਾਂ ਯਾਰ ਚੌਥੇ ਨੰਬਰ ਤੇ ਰੱਖਣਾ ਸੀ, ਇਹਨੂੰ ਤੀਜੇ ਤੇ ਕਿਉਂ ਰੱਖਿਆ? ਤੁਸੀਂ ਇਹ ਤਾਂ ਦਿਖਾ ਦਿਓ ਵੀ ਅਸੀਂ ਕਿਹੜੇ-ਕਿਹੜੇ ਪਿੰਡ ਚੋਂ, ਸਾਰੇ ਪੰਜਾਹ ਪਿੰਡਾਂ ਦਾ ਵੇਰਵਾ ਦਿਓ। ਇੱਕ ਪਿੰਡ 'ਚ ਜੇ ਅਸੀਂ ਤੀਜੇ ਨੰਬਰ ਤੇ ਰਹਿ ਗਏ, ਉਹ ਰਿਜ਼ਰਵ ਕੈਟਾਗਰੀ ਦੀ ਸਾਡੀ ਸੀਟ ਸੀਗੀ, ਤੇ ਇਹਦਾ ਮਤਲਬ ਤੁਸੀਂ ਬੜੇ ਤੀਸ ਮਾਰ ਖਾਨ ਦੀ ਗੱਲ ਕਰਦੇ ਹੋ। ਦੂਜੇ ਪਿੰਡਾਂ ਦਾ ਵੀ ਹਿਸਾਬ ਕਰ ਲਓ ਵੀ ਬਾਕੀ ਸੰਤਾਲੀ ਪਿੰਡਾਂ 'ਚ, ਅੜਤਾਲੀ ਪਿੰਡਾਂ 'ਚ ਤੁਸੀਂ ਤੀਜੇ ਨੰਬਰ ਤੇ, ਚੌਥੇ ਨੰਬਰ ਤੇ ਵੀ ਰਹੇ ਹੋ।
ਤੁਹਾਡੇ ਕਈ ਥਾਂ ਤੇ ਬੰਦੇ ਹੀ ਨਹੀਂ ਚੁਣਾਵ ਲੜੇ, ਐਸੀਆਂ ਸੀਟਾਂ ਵੀ ਹੈ।